ਅਸੀਂ ਪਹੁੰਚੇ ਹਾਂ ਜਿਹੜਾ ਕਿ ਪਿੰਡ ਸ਼ੇਰੇ ਵਾਲੇ ਦੇ ਨਾਲ ਲੋਕਾਂ ਦੇ ਨਾਲ ਆਪਾਂ ਗੱਲਬਾਤ ਕਰਾਂਗੇ ਕਿ ਰਣਜੀਤ ਸਿੰਘ ਜੀ, ਅ, ਇੱਥੇ ਪਾਣੀ ਕਾਫੀ ਜਿਹੜਾ ਕਿ ਝੋਨੇ ਡੁੱਬੇ ਹੋਏ ਨੇ ਤੇ ਸਰਕਾਰ ਵੱਲੋਂ ਅ, ਕੋਈ ਸਹਾਇਤਾ ਆਈ ਤੁਹਾਨੂੰ?
ਰਣਜੀਤ ਸਿੰਘ ਜੀ। ਸਰਕਾਰ ਸਹਾਇਤਾ ਕੀਤੀ ਜਾਂਦੀ ਜੀ।
ਅੱਛਾ, ਕੀ ਸਰਕਾਰ ਦੇਗੀ?
ਹਾਂ।
ਕੌਣ ਆਇਆ ਨੁਮਾਇੰਦੇ ਦਾ ਨਾਮ ਦੱਸੋ ਜੀ।
ਆਹ ਲਾਡੀ ਢੋਸ ਆਇਆ ਜੀ।
ਢੋਲ ਸਾਹਿਬ ਆਏ ਸੀਗੇ?
ਹਾਂ, ਆਏ ਸੀ।
ਕੀ ਦੇ ਕੇ ਗਏ ਆ?
ਚਾਰ ਸੌ ਦਿੱਤਾ ਨੇ, ਦਾਣਾ ਨੂੰ ਦਿੱਤਾ ਨੇ।
ਅੱਛਾ ਜੀ।
ਹਾਂ, ਮਾਰਿਆ ਨੇ ਗੇੜਾ ਕੱਲ੍ਹ ਇੱਥੇ ਆਏ ਵੀ ਅਸੀਂ।
ਅ- ਅੱਛਾ, ਤੇ ਹੋਰ ਇਹ ਇਸ ਤੋਂ ਇਲਾਵਾ?
ਦਾਣਾ ਜਾਂਦੇ ਹੋਰ ਕਰਾਂਗੇ।
ਨਹੀਂ, ਢੋਲ ਸਾਹਿਬ ਆਏ ਆ, ਵਧੀਆ ਗੱਲ ਆ। ਇਸ ਤੋਂ ਹੋਰ ਵੀ ਅ, ਲੋਕ ਆਏ ਆ ਇੱਥੇ?
ਹਾਂ ਹਾਂ। ਲੋਕ ਹੋਰ ਤਾਂ ਨਹੀਂ ਆਏ, ਅੱਜ ਹੀ ਬੰਦੇ ਆਏ ਨੇ।
ਅੱਛਾ, ਤੇ ਜਿਸ ਤਰ੍ਹਾਂ ਅ, ਕਾ- ਅ, ਅਕਾਲੀ ਦਲ ਦੀ ਪਾਰਟੀ ਹੈ, ਕਾਂਗਰਸ ਪਾਰਟੀ ਹੈ, ਹੋਰ ਬਹੁਤ ਘੱਟ ਪਾਰਟੀਆਂ ਨੇ।
ਹਾਂ। ਅਜੇ ਝੋਨੇ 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 ਕਾਲੀ ਪਾਰਟੀ ਕਾਲ ਕਾਲੀ ਪਾਰਟੀ ਵੀ ਆਈ ਸੀ।
ਅੱਛਾ ਜੀ।
ਹਾਂਜੀ, ਇਹ ਦੋਵੇਂ ਪਾਰਟੀਆਂ ਆਈਆਂ।
ਅੱਛਾ ਜੀ।
ਝੋਨੇ ਝੋਨੇ ਬਹੁਤ ਗਲਣ ਡਏ ਨੇ, ਜਾਨ ਹੋਈ ਜਾਂਦਾ, ਝੋਨੇ ਡਿੱਗੀ ਜਾਂਦੇ ਹੇਠਾਂ।
ਹੂੰ। ਕੀ ਚਾਹੁੰਦੇ ਜੀ, ਮੁਆਵਜ਼ਾ ਮਿਲਣਾ ਚਾਹੀਦਾ?
ਮਾਇਮਾ ਚਾਹੀਦਾ, ਝੋਨੇ ਜਾਨ ਹੋ ਗਿਆ ਹਰਾ।
ਹੂੰ।
ਸੱਤਰ ਸੱਤਰ ਹਜ਼ਾਰ, ਅੱਸੀ ਹਜ਼ਾਰ ਝੋਨਾ ਹੀ ਗ- ਗਲਦਾ ਪਿਆ।
ਹੂੰ।
ਹਾਂ ਹਾਂ ਹਾਂ।
ਅ, ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਅ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਤੁਹਾਡਾ ਜੀ?
ਪਿੱਪਲ ਸਿੰਘ ਨੰਬਰਦਾਰ ਜੀ, ਪਿੰਡ ਸ਼ੇਰੇ ਵਾਲਾ।
ਇਹ ਤੁਹਾਡੇ ਪਿੰਡ ਵਿੱਚ ਕਿਹੜੀਆਂ-ਕਿਹੜੀਆਂ ਲੋੜਾਂ ਨੇ, ਲੋੜ ਦੀਆਂ ਵਸਤਾਂ ਨੇ, ਜਿਹੜੇ ਆਮ ਲੋਕ ਜਿਹੜੇ ਅ, ਸਮਾਜ ਸੇਵੀ ਨੇ ਉਹ ਤੁਹਾਡੇ ਤੱਕ ਲੈ ਕੇ ਆਉਣ, ਕਿਉਂਕਿ ਪਿੰਡ ਦੇ ਵਿੱਚ ਚਾਰੇ ਪਾਸੋਂ ਪਾਣੀ ਘਿਰਿਆ ਹੋਇਆ ਹੈ।
ਹਾਂਜੀ ਹਾਂਜੀ, ਮ, ਦਰਿਆ ਦੇ ਵਿੱਚ ਘੇਰੇ ਪਏ ਹਾਂ ਅਸੀਂ।
ਹਾਂਜੀ।
ਸਾਡੀ ਇੱਕ ਬਹੁਤ ਵੱਡੀ ਸਮੱਸਿਆ ਤਾਂ ਇਹ ਆ ਜੀ ਵੀ ਸਭ ਤੋਂ ਵੱਡਾ ਸਾਨੂੰ ਦੁੱਖ ਜਿਹੜਾ ਦੂਜਿਆਂ ਸਾਰਿਆਂ ਪਿੰਡਾਂ ਨਾਲੋਂ ਵੱਖਰਾ ਹੈ ਵੀ ਅਸੀਂ ਸਾਡਾ ਪਿੰਡ ਅਲਾਟਮੈਂਟ ਦਾ ਹੈ।
ਹਾਂਜੀ। ਹੂੰ।
ਸਾਡਾ ਅ, ਸਾਰਿਆਂ ਤੋਂ ਜ਼ਿਆਦਾ ਨੁਕਸਾਨ ਹੁੰਦਾ, ਸਾਡੇ ਘਰ ਕਈ ਵਾਰਾਂ ਢਹਿ ਚੁੱਕੇ ਨੇ ਅਤੇ ਕਈ ਵਾਰ ਬਣਾਏ ਨੇ।
ਹੂੰ।
ਹਾਂ, ਅਤੇ ਇੱਕ ਤਾਂ ਸਾਡੇ ਜਿਹੜੇ ਆਉਣ ਵਾਲੇ ਕਰਜ਼ੇ ਨੇ, ਸਰਕਾਰ ਨੂੰ ਇਸ ਛਮਾਹੀ ਦੇ ਕਰਜ਼ੇ ਸਾਡੇ ਅ, ਉਹ ਪੋਸਟਪੋਨ ਕਰਨੇ ਪੈਣਗੇ।
ਹੂੰ। ਹੂੰ।
ਅਤੇ ਦੂਜਾ ਸਾਡੇ ਜਿੰਨੇ ਭਰਾ ਐਸੀ ਭਰਾ ਨੇ ਜਾਂ ਕਮਜ਼ੋਰ ਜ਼ਿਮੀਂਦਾਰ ਨੇ, ਉਹਨਾਂ ਨੂੰ ਜਿਹੜੀ ਜਿਹੜੀ ਚੀਜ਼ ਦੀ ਦ- ਅੱਜ ਮੌਕੇ 'ਤੇ ਅ, ਵਰਤਣ ਵਾਸਤੇ ਨਹੀਂ ਹੈਗਾ ਕੁਛ।
ਹੂੰ। ਹੂੰ। ਹੂੰ।
ਕਿਉਂਕਿ ਅੱਜ ਪੰਦਰਾਂ ਦਿਨ ਹੋਏ ਕਾਰੋਬਾਰ ਬੰਦ ਹੋਏ ਨੂੰ, ਜਿਹਨੇ ਕਰਕੇ ਖਾਣਾ ਉਹ ਕਿੱਥੋਂ ਲਿਆਊਗਾ?
ਹੂੰ
ਤੇ ਉਹ ਸਰਕਾਰ ਹੀ ਜਾਂ ਜਿਹੜੀਆਂ ਸਮਾਜ ਸੇਵੀ ਸੇਵਾ ਸੰਗਤਾਂ ਨੇ ਉਹੀ ਪਹੁੰਚਾਉਣ ਤੇ ਤਾਂ ਹੀ ਗੱਲ ਬਣੇਗੀ।
ਹਾਂ, ਰਾਸ਼ਨ ਦੀ ਲੋੜ ਆ।
ਹਾਂਜੀ ਹਾਂਜੀ, ਉਹਨਾਂ ਤੱਕ ਪਹੁੰਚਾਵੋ ਜ਼ਰੂਰ।
ਹੂੰ
ਤੇ ਵੱਧ ਤੋਂ ਵੱਧ ਬੇਨਤੀ ਸਾਡੀ ਤਾਂ ਇਹੋ ਹੀ ਹੈ ਵੀ ਸਾਡੇ ਵੇਲੇ ਕੋਈ ਸੋਚਿਆ ਜਾਏ, ਸਾਡਾ ਅਲਾਟਮੈਂਟ ਦਾ ਪਿੰਡ ਏ, ਸਾਨੂੰ ਤਾਂ ਪਾਕਿਸਤਾਨ ਤੋਂ ਉਜਾੜਾ ਪੈ ਕੇ ਇੱਥੇ ਅਸੀਂ ਦਰਿਆ ਦੇ ਵਿੱਚ ਬੈਠੇ ਹਾਂ। ਲੋਕੀ ਕਹਿੰਦੇ ਹੋਣਗੇ ਖਰੇ ਮੱਲ ਕੇ ਬੈਠੇ ਨੇ।
ਹੂੰ
ਆ ਸਾਡਾ ਪਿੰਡ ਅਲਾਟਮੈਂਟ ਦਾ, ਦੂਜੇ ਕੋਈ ਪਿੰਡ ਨਹੀਂ ਅਲਾਟਮੈਂਟ ਦੇ, ਦੂਜੇ ਤਾਂ ਦੂਜੀਆਂ ਚਲੋ ਜ਼ਮੀਨਾਂ ਸਨ ਤੇ ਉਹਦਾ ਕੋਈ ਵੱਖਰੀ ਗੱਲ ਹੈ, ਸਾਨੂੰ ਤਾਂ ਮੌਤ ਵੱਖਰੀ ਪੈਣ ਡਈ ਹੈ ਜੀ।
ਨੰਬਰਦਾਰ ਸਾਹਿਬ, ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਤੁਸੀਂ ਸੱਚੀ ਸੱਚੀ ਦੱਸਿਓ ਵੀ ਕਿਹੜੇ ਕਿਹੜੇ ਨੁਮਾਇੰਦੇ ਇੱਥੇ ਆਏ ਆ ਜਿਹੜੇ ਵੱਡੀਆਂ ਵੱਡੀਆਂ ਫੜਾਂ ਮਾਰਦੇ ਆ ਤੇ ਅਖਬਾਰਾਂ ਦੀ ਸੁਰਖੀਆਂ ਬਣੇ ਹੋਏ ਆ ਕਿ ਅਸੀਂ ਧਰਮਕੋਟ ਦੇ ਹਰ ਹਲਕੇ, ਹਰ ਪਿੰਡ ਦੇ ਵਿੱਚ ਹਰ ਲੋਕਾਂ ਨੂੰ ਸਾਰੀਆਂ ਵਸਤਾਂ ਪਹੁੰਚਾ ਰਹੇ ਆ, ਕਿਸੇ ਚੀਜ਼ ਦੀ ਕੋਈ ਘਾਟ ਨਹੀਂ ਆਉਣ ਦੇ ਉੱਤੇ। ਸੱਚੀ ਦੱਸਿਓ ਵੀ ਇੱਥੇ ਇਹ ਕੌਣ ਆਇਆਗਾ ਤੇ ਕਿਹਨੇ ਤੇ ਹੈਲਪ ਕੀਤੀ, ਕਿਹਨੇ ਨਹੀਂ ਕੀਤੀ, ਬਿਲਕੁਲ ਸੱਚੀ ਦੱਸਿਓ।
ਮੈਂ ਸੱਚੀ ਗੱਲ ਸੱਚੀ ਗੱਲ ਹੀ ਦੱਸਾਂਗੇ ਜੀ, ਸਾਨੂੰ ਝੂਠ ਬੋਲਣ ਦੀ ਲੋੜ ਨਹੀਂ।
ਹੂੰ
ਜਾਂ ਅੱਜ ਜਥੇਦਾਰ ਦੇ ਬੰਦੇ ਆਏ ਨੇ ਭਾਈ ਸਾਹਿਬ ਦੇ, ਤੇ ਢੋਲ ਸਾਹਿਬ ਨੇ ਵੀ ਜਿੰਨਾ ਚਲੋ ਰਾਸ਼ਨ ਪਾਣੀ ਪਹੁੰਚਾਇਆ, ਸਾਡਾ ਨੁਮਾਇੰਦਾ ਮੌਕੇ ਦਾ ਉਹੀ ਹੈ ਸਾਡਾ ਐਮ ਐਲ ਏ ਇੱਥੋਂ ਦਾ, ਤੇ ਉਹ ਵੀ ਜਿੰਨਾ ਕੁਛ ਕਰ ਗਿਆ ਸਾਡੇ ਬੰਦਿਆਂ ਦੀ ਹੈਲਪ, ਹੋਰ ਕੋਈ ਬੰਦਾ ਨਹੀਂ ਤੀਜਾ ਆਇਆ ਕੋਈ, ਹੋਰ ਕਿਸੇ ਪਾਰਟੀ ਦਾ ਬੰਦਾ ਨਹੀਂ।
ਹੂੰ ਬਿਲਕੁਲ। ਹੂੰ ਹੂੰ ਇਸ ਤੋਂ ਇਸ ਤੋਂ ਇਲਾਵਾ ਠੀਕ ਆ,
ਹਾਂ, ਜਾਂ ਅੱਜ ਭਾਈ ਸਾਹਿਬ ਦੇ ਬੰਦੇ ਆਏ ਨੇ ਤੇ ਜਾਂ ਢੋਲ ਸਾਹਿਬ ਨੇ ਕੀਤੀ ਜਿਹੜੀ ਜਿੰਨੇ ਕੁ ਜੋਗਾ ਸੀ, ਚਲੋ ਜਿੰਨੀ ਕਰ ਗਿਆ, ਬਹੁਤ ਅਸੀਂ ਧੰਨਵਾਦੀ ਹਾਂ ਉਹਦੇ।
ਠੀਕ ਆ ਜੀ, ਧੰਨਵਾਦ ਜੀ। ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਇਹ ਵੀਰ ਜੀ, ਮੈਂ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹਣਾ ਕਿ ਜਿਹੜੇ ਬਾਹਰ ਲੋਕ ਬੈਠੇ ਨੇ, ਉਹ ਇਹ ਸੋਚਦੇ ਨੇ ਕਿ ਇਹ ਜਿਹੜੇ ਪਿੰਡ ਵਿੱਚ ਦਰਿਆ ਦੇ ਬੈਠੇ ਨੇ ਨਾ, ਇਹਨਾਂ ਦਰਿਆ ਦੀ ਜ਼ਮੀਨ ਮੱਲੀ ਹੋਈ ਏ, ਬਲਕਿ ਦਰਿਆ ਨੇ ਸਾਡੀ ਜ਼ਮੀਨ ਮੱਲੀ ਹੋਈ ਏ।
ਹੂੰ ਹੂੰ ਹੂੰ
ਅਸੀਂ ਪਾਕਿਸਤਾਨ ਦੇ ਵਿੱਚੋਂ ਸਟੈਂਡਰਡ ਏਕੜ ਦੀ ਜ਼ਮੀਨ ਛੱਡ ਕੇ ਸਾਨੂੰ ਉੱਥੇ ਚਾਰ ਕਿੱਲੇ ਜ਼ਮੀਨ ਦੇ ਬਦਲੇ ਇੱਕ ਕਿੱਲਾ ਜ਼ਮੀਨ ਮਿਲੀ ਹੋਈ ਏ, ਤੇ ਦਰਿਆ ਨੇ ਸਾਡੀ ਜ਼ਮੀਨ ਦੇ ਵਿੱਚ ਦੀ ਵਹਾਅ ਕਰਕੇ ਕਈ ਘਰ ਇਹ ਜਿਹੇ ਨੇ ਜਿਨ੍ਹਾਂ ਦੀਆਂ ਜ਼ਮੀਨਾਂ ਪੰਜ ਪੰਜ ਸੱਤ ਸੱਤ ਸਾਲ ਤੋਂ ਮਤਲਬ ਕਿ ਦਰਿਆ ਦੇ ਪਾਣੀ ਦੇ ਵਿੱਚ ਡਿੱਗੀਆਂ ਹੋਈਆਂ ਨੇ।
ਹੂੰ ਹੂੰ
ਦਰਿਆ ਦੀ ਇੱਕ ਮਰਲਾ ਜ਼ਮੀਨ ਨਹੀਂ,
ਇਹ ਤੁਹਾਡੀ ਆਪਣੀਆਂ ਜ਼ਮੀਨਾਂ ਸਰਕਾਰਾਂ ਨੇ ਪਿੱਛੇ ਪੱਕੀਆਂ ਵੀ ਕੀਤੀਆਂ ਸੀ ਸਾਰੀਆਂ।
ਇਹ ਸਾਡੀਆਂ ਆਪਣੀਆਂ ਜ਼ਮੀਨਾਂ ਨੇ। ਉਹ ਉਹ ਕੁਛ ਇੱਥੇ ਨਹੀਂ, ਇਹ ਪਿੰਡ ਅਲਾਟਮੈਂਟ ਦੇ ਨੇ ਵੀਰੇ ਸਾਰੇ।
ਅੱਛਾ।
ਹਾਂ, ਤੇ ਅਸੀਂ ਇਹ ਕਹਿੰਦੇ ਹਾਂ ਸਰਕਾਰ ਨੂੰ ਭਈ ਜਿਸ ਤਰ੍ਹਾਂ ਨਹਿਰਾਂ ਵਾਸਤੇ ਜ਼ਮੀਨਾਂ ਕੁਆਇਰ ਕਰਦੇ ਨੇ, ਉਸ ਤਰ੍ਹਾਂ ਦਰਿਆ ਦੇ ਵਾਸਤੇ ਜ਼ਮੀਨ ਕੈਰ ਕੁਆਇਰ ਕਰਕੇ ਦਰਿਆ ਦਾ ਬੇਸ ਤਾਂ ਬਣਾਉਣ ਵੀ ਦਰਿਆ ਇੰਨੇ ਥਾਂ ਦੇ ਵਿੱਚ ਵਗਦਾ, ਪਰ ਦਰਿਆ ਦੀ ਇੱਕ ਇੰਚ ਵੀ ਜ਼ਮੀਨ ਕਿਤੇ ਨਹੀਂ ਹੈਗੀ।
ਹੂੰ ਹੂੰ ਹੂੰ
ਇਹਨੇ ਸਾਰੇ ਲੋਕਾਂ ਦੀਆਂ ਜ਼ਮੀਨਾਂ ਮੱਲੀਆਂ ਹੋਈਆਂ ਨੇ।
ਹੂੰ
ਤੇ ਇਹ ਅਸੀਂ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹੁੰਦੇ ਹਾਂ ਵੀ ਇਹ ਕੁਆਇਰ ਕਰਕੇ ਦਰਿਆ ਨੂੰ ਭਈ ਭਾਈ ਇਹਨੂੰ ਇੱਕ ਨਹਿਰੀ ਰੂਪ ਦਿੱਤਾ ਜਾਏ ਤਾਂ ਕਿ ਸਾਡੀਆਂ ਫਸਲਾਂ ਵੀ ਬਚ ਸਕਣ ਤੇ ਅਸੀਂ ਰੋਜ਼-ਰੋਜ਼ ਦੇ ਉਜਾੜੇ ਤੋਂ ਵੀ ਬਚ ਸਕੀਏ।
ਠੀਕ ਆ ਜੀ, ਬਹੁਤ ਬਹੁਤ ਧੰਨਵਾਦ। ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਪਿੱਛੇ ਪੂਰਾ ਪਿੰਡ ਆ ਜਿਹੜਾ ਕਿ ਪਾਣੀ ਦੇ ਘੇਰੇ ਦੇ ਵਿੱਚ ਹੈ ਤੇ ਤੁਸੀਂ ਇਸ ਪਿੰਡ ਦੇ ਵਿੱਚ ਰਾਸ਼ਨ ਹਾਲੇ ਤੱਕ ਨਹੀਂ ਪਹੁੰਚਿਆ। ਹਲਕਾ ਵਿਧਾਇਕ ਦਵਿੰਦਰਜੀਤ ਸਿੰਘ ਲਾਡੀ ਢੋਸ ਇਸ ਪਿੰਡ ਨੂੰ ਚਾਰਾ ਤੇ ਤਰਪਾਲਾਂ ਵੰਡ ਕੇ ਗਏ ਨੇ, ਪਰ ਜਿਹੜਾ ਪਿੰਡ ਨੂੰ ਖਾਸ ਲੋੜ ਹੈ, ਜਿਹੜਾ ਕਿ ਰੋਜ਼ਮਰੇ ਜ਼ਿੰਦਗੀ ਦੇ ਵਿੱਚ ਬਹੁਤ ਚੀਜ਼ਾਂ ਦੀ ਲੋੜ ਹੁੰਦੀ ਹੈ, ਹਲਕਾ ਵਿਧਾਇਕ ਦਵਿੰਦਰਜੀਤ ਸਿੰਘ ਲਾਡੀ ਢੋਸ ਇਸ ਪਿੰਡ ਦੇ ਵਿੱਚ ਲਗਾਤਾਰ ਰੋਜ਼ਾਨਾ ਜਿਹੜਾ ਕਿ ਚਾਰਾ ਦਾਣਾ ਦੇ ਰਹੇ ਨੇ ਤੇ ਅਕਾਲੀ ਦਲ ਪਾਰਟੀ ਵਾਲੇ ਵੀ ਆਏ ਸੀ, ਉਹ ਵੀ ਅਚਾਰ ਵੰਡ ਕੇ ਗਏ ਨੇ ਪਸ਼ੂਆਂ ਵਾਸਤੇ, ਪਰ ਇਨਸਾਨਾਂ ਵਾਸਤੇ ਇਸ ਪਿੰਡ ਵਿੱਚ ਹਾਲੇ ਤੱਕ ਕੁਝ ਨਹੀਂ ਆਇਆ ਤੇ ਨਾ ਤਾਂ ਕੋਈ ਰਾਸ਼ਨ ਆਇਆ ਤੇ ਨਾ ਹੀ ਜਿਹੜੇ ਕਿ ਪਿੰਡ ਪੂਰਾ ਪਾਣੀ ਦੇ ਵਿੱਚ ਘਿਰਿਆ ਹੋਇਆ, ਨਾ ਇਹ ਕੰਮ ਕਰ ਸਕਦਾ ਤੇ ਨਾ ਪਿੰਡ ਦੇ ਵਿੱਚ ਇਹ ਜਿਹੜੇ ਲੋਕ ਕਿਤੇ ਜਾ ਆ ਸਕਦੇ ਨੇ। ਤੁਸੀਂ ਦੇਖ ਸਕਦੇ ਹੋ ਕਿ ਪਿੰਡ ਪੂਰਾ ਪਾਣੀ ਦੇ ਨਾਲ ਘਿਰਿਆ ਹੋਇਆ ਤੇ ਕੋਈ ਵੀ ਕੰਮ ਕਾਰ ਨਹੀਂ ਕਰ ਸਕਦਾ। ਅਸੀਂ ਤੁਹਾਨੂੰ ਇੱਕ ਡਿਸਪਲੇ ਨੰਬਰ ਕਰ ਰਹੇ ਹਾਂ, ਉਸ ਪਿੰਡ ਦੇ ਨੌਜਵਾਨਾਂ ਦਾ ਨੰਬਰ ਹੈ। ਜੇਕਰ ਧਰਮਕੋਟ ਹਲਕਾ ਦੇ ਵਿੱਚੋਂ ਸਮਾਜ ਸੇਵੀ ਸੰਸਥਾਵਾਂ ਇਸ ਪਿੰਡ ਦੇ ਵਿੱਚ ਕੋਈ ਰਾਸ਼ਨ ਜਾਂ ਕੋਈ ਸਹਾਇਤਾ ਲੈ ਕੇ ਆਉਂਦੀਆਂ ਨੇ ਤੇ ਇਸ ਨੰਬਰ ਦੇ ਉੱਤੇ ਜੋ ਤੁਸੀਂ ਡਿਸਪਲੇ ਕੀਤਾ ਹੈ, ਇਸ ਨੰਬਰ ਤੇ ਪਹਿਲਾਂ ਸੰਪਰਕ ਕਰ ਲਓ। ਸੰਪਰਕ ਕਰਨ ਤੋਂ ਬਾਅਦ ਇਹਨਾਂ ਵੀਰਾਂ ਦੇ ਨਾਲ ਗੱਲਬਾਤ ਕਰੋ ਤੇ ਜਿਹੜੀ ਚੀਜ਼ ਦੀ ਲੋੜ ਹੈ ਇੱਥੇ ਉਹ ਤੁਹਾਨੂੰ ਦੱਸ ਦੇਣਗੇ, ਉਹ ਚੀਜ਼ ਲੈ ਕੇ ਆਓ। ਕਈ ਲੋਕਾਂ ਦਾ ਕਹਿਣਾ ਹੈ ਕਿ ਸ਼ੇਰੇ ਵਾਲੇ ਪਿੰਡ ਦੇ ਵਿੱਚ ਪਾਣੀ ਨਹੀਂ ਹੈ, ਪਰ ਤੁਸੀਂ ਨਾਲ ਨਾਲ ਤਸਵੀਰਾਂ ਦੇਖ ਸਕਦੇ ਹੋ ਕਿ ਪਾਣੀ ਕਿੰਨਾ ਹੈ ਤੇ ਪਾਣੀ ਪੂਰਾ ਘਿਰਿਆ ਹੋਇਆ ਹੈ। ਪਾਣੀ ਦੇ ਵਿੱਚ ਚਾਰ ਚਫੇਰੇ ਪਾਣੀ ਹੈ ਤੇ ਵਿਚਾਲੇ ਜਿਹੜਾ ਪਿੰਡ ਸੁੱਕਾ ਹੋਇਆ, ਚਾਰ ਚਫੇਰੇ ਪਾਣੀ, ਫਸਲਾਂ ਦੇ ਵਿੱਚ ਪਾਣੀ, ਜਿਹੜਾ ਕਿ ਥੋੜਾ ਜਿਹਾ ਦਰਿਆ ਲੱਥਾ ਹੈ ਪਰ ਪਾਣੀ ਇੰਨਾ ਹੈ ਕਿ ਤੁਸੀਂ ਲਾ ਸਕਦੇ ਹੋ ਗੋਡਿਆਂ ਤੋਂ ਵੀ ਉੱਪਰ ਤੱਕ ਪਾਣੀ ਹੈ। ਪਹਿਲਾਂ ਲੱਕ ਲੱਕ ਵੀ ਪਾਣੀ ਹੋ ਚੁੱਕਿਆ ਸੀ, ਪਰ ਇਹਨਾਂ ਘਰਾਂ ਦੇ ਵਿੱਚ ਘਰਾਂ ਦੇ ਵਿੱਚ ਪਾਣੀ ਨਹੀਂ ਵੜਿਆ, ਪਰ ਚਾਰ ਚਫੇਰੇ ਪਾਣੀ ਪਾਣੀ ਹੈ। ਇਹ ਲੋਕ ਕਈ ਲੋਕ ਸੋਚਦੇ ਨੇ ਤੇ ਅਫਵਾਹਾਂ ਫੈਲਾ ਰੱਖੀਆਂ ਕਿ ਸ਼ੇਰੇ ਵਾਲਾ ਪਿੰਡ ਸੁੱਕਾ ਹੋਇਆ, ਇਹਨੂੰ ਕਿਸੇ ਚੀਜ਼ ਦੀ ਜ਼ਰੂਰਤ ਨਹੀਂ ਹੈ। ਹਰ ਇੱਕ ਚੀਜ਼ ਦੀ ਜ਼ਰੂਰਤ ਹੈ। ਹਰ ਐਸੀ ਭਾਈਚਾਰਾ ਜਿਹੜਾ ਰੋਜ਼ ਜਿਹੜਾ ਕਮਾ ਕੇ ਖਾਂਦਾ, ਉਹਨਾਂ ਕੋਲ ਕੁਝ ਨਹੀਂ ਹੈ, ਰੋਜ਼ਮਰਾ ਜ਼ਿੰਦਗੀ ਦੀਆਂ ਚੀਜ਼ਾਂ ਨਹੀਂ ਨੇ ਤੇ ਨਾ ਹੀ ਕੋਈ ਇੱਥੇ ਕੋਈ ਕਮਾਈ ਦਾ ਸਾਧਨ ਹੈ, ਕਿਉਂਕਿ ਸਾਰੇ ਝੋਨੇ ਡੁੱਬੇ ਹੋਏ ਨੇ ਤੇ ਹਾਹਾਕਾਰ ਮਚੀ ਹੋਈ ਹੈ। ਇਹ ਤਸਵੀਰਾਂ ਧਰਮਕੋਟ ਹਲਕਾ ਦੀਆਂ ਨੇ, ਹਲਕਾ ਧਰਮਕੋਟ ਦੇ ਪਿੰਡ ਸ਼ੇਰੇ ਵਾਲੇ ਦੀਆਂ ਤਸਵੀਰਾਂ ਨੇ ਜੋ ਤੁਸੀਂ ਸਾਂਝੀਆਂ ਤੁਹਾਡੇ ਨਾਲ ਅਸੀਂ ਕਰ ਰਹੇ ਹਾਂ। ਤੁਹਾਡੇ ਨਾਲ ਅਸੀਂ ਨੰਬਰ ਸ਼ੇਅਰ ਕੀਤਾ, ਇਸ ਨੰਬਰ ਤੇ ਸੰਪਰਕ ਕਰੋ ਤੇ ਇਸ ਪਿੰਡ ਦੇ ਵਿੱਚ ਜ਼ਰੂਰ ਪਹੁੰਚੋ ਆਪਣੀਆਂ ਟਰਾਲੀਆਂ ਟਰੈਕਟਰ ਲੈ ਕੇ, ਤਾਂ ਕਿ ਇਸ ਪਿੰਡ ਦੀ ਸਹਾਇਤਾ ਕੀਤੀ ਜਾਵੇ ਇਸ ਮੁਸ਼ਕਲ ਦੀ ਘੜੀ ਦੇ ਵਿੱਚ। ਮੈਂ ਤੁਹਾਡਾ ਆਪਣਾ ਸੋਨਾ ਰਾਏ ਨੂੰ ਦਿਓ ਇਜਾਜ਼ਤ, ਫਿਰ ਮਿਲਦੇ ਹਾਂ ਕਿਸੇ ਹੋਰ ਵਿਸ਼ੇ ਦੇ, ਤਦ ਤੱਕ ਲਈ ਸਤਿ ਸ੍ਰੀ ਅਕਾਲ।